ਅਸੀਂ ਜਿਸ ਦੌਰ ਵਿੱਚੋਂ ਗੁਜ਼ਰ ਰਹੇ ਹਾਂ, ਇਸ ਵਿੱਚ ਛੋਟੇ ਬੱਚੇ ਦੀ ਮਾਂ ਨਾਲੋਂ ਮੋਬਾਇਲ ਵਿੱਚ ਰੁਚੀ ਵਧੇਰੇ ਹੈ ਅਤੇ ਮਾਂ ਵੀ ਇਸ ਨਾਲ ਸਹਿਮਤ ਹੈ। ਇਸ ਦੌਰ ਵਿੱਚ ਸਾਨੂੰ ਵਰਤੋਂ ਅਤੇ ਸੁੱਟੋ ਦਾ ਪਾਠ ਪੜ੍ਹਾਇਆ ਜਾ ਰਿਹਾ ਹੈ। ਅਸੀਂ ਰਿਸ਼ਤਿਆਂ ਨਾਲ ਵੀ ਇਸੇ ਤਰ੍ਹਾਂ ਦਾ ਵਿਹਾਰ ਕਰ ਰਹੇ ਹਾਂ। ਰੈਡੀਮੇਡ ਵਸਤਾਂ ਦੇ ਇਸ ਦੌਰ ਵਿੱਚ ਸਾਡੇ ਰਿਸ਼ਤੇ ਨਾਤੇ ਵੀ ਰੈਡੀਮੇਡ ਜਿਹੇ ਬਣਦੇ ਜਾ ਰਹੇ ਆ, ਡਿਸਪੋਜ਼ੇਬਲ ਹੋ ਰਹੇ ਹਨ। ਮਨੁੱਖ ਦੀ ਜ਼ਿੰਦਗੀ ਵਿੱਚੋਂ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਸਬਰ, ਸ਼ੁਕਰ ਉਹ ਦਰਕਨਾਰ ਹੋ ਰਿਹਾ ਹੈ ਅਤੇ ਮਨੁੱਖ ਦੀ ਲਾਲਚੀ ਮਨੋਬਿਰਤੀ ਹਰ ਦਿਨ ਵੱਧ ਰਹੀ ਹੈ। ਇੰਟਰਨੈਟ ਦੇ ਪ੍ਰਵੇਸ਼ ਨੇ ਮਨੁੱਖ ਨੂੰ ਦੂਰ ਦੁਰਾਡੇ ਅਣਜਾਣੇ ਲੋਕਾਂ ਨਾਲ ਸਾਂਝ ਬਣਾਉਣ ਦੀ ਇੱਕ ਤਰ੍ਹਾਂ ਨਾਲ ਜੁਗਤ ਦੱਸੀ ਹੈ। ਅਣਜਾਣੇ ਲੋਕਾਂ ਨਾਲ ਸਾਂਝ ਬਣਾਉਣੀ ਕੋਈ ਮਾੜੀ ਗੱਲ ਨਹੀਂ, ਪਰ ਆਪਣਿਆਂ ਤੋਂ ਦੂਰ ਹੋ ਜਾਣਾ ਬਹੁਤ, ਮੈਂ ਸਮਝਦਾ ਕਿ ਉਹ ਸਾਡੇ ਲਈ ਵੱਡਾ ਸੰਤਾਪ ਬਣ ਸਕਦੀ ਹੈ। ਇਸ ਦੌਰ ਵਿੱਚ ਅਸੀਂ ਆਪਣਿਆਂ ਤੋਂ ਹਰ ਦਿਨ ਦੂਰ ਹੋ ਰਹੇ ਹਾਂ। ਬਜ਼ਾਰੂ ਤਾਕਤਾਂ ਨੇ ਇੰਟਰਨੈਟ ਰਾਹੀਂ ਮਨੁੱਖ ਦੀਆਂ ਛੁਪੀਆਂ ਲਾਲਸਾਵਾਂ ਨੂੰ ਉਜਾਗਰ ਕਰਕੇ ਕਮਾਈ ਕਰਨ ਦਾ ਇੱਕ ਤਰ੍ਹਾਂ ਨਾਲ ਜ਼ਰੀਆ ਬਣਾ ਲਿਆ ਹੈ। ਵੱਖ-ਵੱਖ ਤਰ੍ਹਾਂ ਦੀਆਂ ਦਿਲਚਸਪੀਆਂ ਪੈਦਾ ਕਰਕੇ ਮਨੁੱਖ ਅੱਗੇ ਪਰੋਸੀਆਂ ਜਾ ਰਹੀਆਂ ਹਨ, ਜਿਨ੍ਹਾਂ ਦੀ ਉਸ ਨੂੰ ਉਸ ਦੇ ਅੰਦਰ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਚਾਹਤ ਹੈ, ਲਾ ਉਹਨੂੰ ਲਾਲਚ ਹੈ ਜਿਨ੍ਹਾਂ ਦਾ। ਇਸ ਦੌਰ ਵਿੱਚ ਚੀਜ਼ਾਂ ਬੜੀ ਤੇਜ਼ੀ ਨਾਲ ਬਦਲ ਰਹੀਆਂ ਹਨ। ਤੇਜ਼ੀ ਨਾਲ ਬਦਲਦੇ ਸਮਿਆਂ ਵਿੱਚ ਸਾਡੇ ਰਿਸ਼ਤੇ ਨਾਤਿਆਂ ਦਾ ਜਿਹੜਾ ਤਾਣਾ ਬਾਣਾ ਹੈ, ਉਹ ਬੜੀ ਤੇਜ਼ੀ ਨਾਲ ਪ੍ਰਭਾਵਿਤ ਹੋਣ ਲੱਗਾ ਹੈ। ਭਵਿੱਖ ਵਿੱਚ ਇਹ ਹੋਰ ਸਾਰਾ ਅਮਲ ਜਿਹੜਾ ਹੈ, ਹੋਰ ਤੇਜ਼ੀ ਨਾਲ ਇਹਨੇ ਪ੍ਰਭਾਵਿਤ ਹੋਣਾ ਹੈ। ਜੀਵਨ ਦੀਆਂ ਤਰਜੀਹਾਂ ਤੇਜ਼ੀ ਨਾਲ ਬਦਲ ਰਹੀਆਂ ਹਨ। ਹਰ ਕੋਈ ਇੱਕ ਦੂਜੇ ਤੋਂ ਵਿੰਗੇ ਟੇਢੇ ਢੰਗ ਨਾਲ ਅੱਗੇ ਨਿਕਲਣ ਜਾਣ ਲਈ ਬੇਤਾਬ ਹੈ। ਮਨੁੱਖ ਅੰਦਰੋਂ ਭਰੇ ਹੋਣ ਅਤੇ ਸਬਰ, ਸ਼ੁਕਰ, ਸਹਿਜ ਨੂੰ ਛੱਡ ਕੇ ਬਾਹਰੀ ਵਿਖਾਵੇ ਲਈ ਜਿਉਣ ਲੱਗਿਆ ਹੈ। ਹਰ ਕੋਈ ਕਿਸੇ ਨਾ ਕਿਸੇ ਖੇਤਰ ਵਿੱਚ ਕੋਈ ਨਾ ਕੋਈ ਉੱਚਾ ਮੁਕਾਮ ਹਾਸਲ ਕਰੇ, ਇਹ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਬੇਲੋੜੇ ਖਰਚੇ ਕਰਕੇ, ਦੂਜਿਆਂ ਨਾਲੋਂ ਉੱਚੀ ਕੋਠੀ ਪਾ ਕੇ, ਕਰਜ਼ਾ ਚੁੱਕ ਕੇ, ਮਹਿੰਗੀ ਗੱਡੀ ਲੈ ਕੇ, ਮਹਿੰਗੇ ਵਿਆਹ ਕਰਕੇ, ਵਿਖਾਵਾ ਕਰਕੇ ਸਮਾਜ ਵਿੱਚ ਇਹ ਸਭ ਚੀਜ਼ਾਂ ਸਮਾਜ ਵਿੱਚ ਕਈ ਤਰ੍ਹਾਂ ਦੀਆਂ ਹੋਰ ਕੁਰੀਤੀਆਂ ਪੈਦਾ ਕਰਨ ਦਾ ਕਾਰਨ ਬਣਦੀਆਂ। ਹਰ ਵਿਅਕਤੀ ਅੰਦਰ ਦੂਜੇ ਨਾਲੋਂ ਵੱਧ ਵਿਲੱਖਣ ਦਿਸਣ ਦੀ ਜਿਹੜੀ ਰੁਚੀ ਹੈ, ਉਹ ਇਸ ਦੌਰ ਨੇ ਪੈਦਾ ਕੀਤੀ ਹੈ। ਵਿਖਾਵਾ ਸਾਡੇ ਵਿਹਾਰ ਦਾ ਇੱਕ ਤਰ੍ਹਾਂ ਨਾਲ ਹਿੱਸਾ ਬਣ ਗਿਆ ਹੈ। ਅਜਿਹੀ ਸਥਿਤੀ ਵਿੱਚ ਸਹਿਜ, ਸਬਰ, ਸ਼ੁਕਰ ਕਿਵੇਂ ਆਵੇ? ਮਨ ਦੀ ਭਟਕਣਾ ਹਰ ਦਿਨ ਵੱਧ ਰਹੀ ਹੈ। ਦੁਨੀਆ ਭਰ ਵਿੱਚ ਲੋਕ, ਬਹੁਤ ਵੱਡੀ ਗਿਣਤੀ ਲੋਕ ਜਿਹੜੇ ਆ, ਉਹ ਡਿਪਰੈਸ਼ਨ ਦਾ, ਐਂਗਜ਼ਾਇਟੀ ਦਾ ਸ਼ਿਕਾਰ ਬਣ ਰਹੇ ਆ।
ਡਿਪਰੈਸ਼ਨ ਦੀਆਂ ਜਿਹੜੀਆਂ ਦਵਾਈਆਂ ਹੈ, ਉਹਨਾਂ ਦਾ ਜਿਹੜਾ ਕਾਰੋਬਾਰ ਹੈ, ਉਹ ਲਗਾਤਾਰ ਵੱਧ ਫੁੱਲ ਰਿਹਾ ਹੈ। ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਵਿਆਹ ਕਰਾਉਣ ਤੋਂ ਬਗੈਰ ਰਿਲੇਸ਼ਨਸ਼ਿਪ ਵਿੱਚ ਜਿਹੜਾ ਰਹਿਣ ਦਾ ਰਿਵਾਜ਼ ਹੈ, ਉਹ ਪ੍ਰਚਲਿਤ ਹੋ ਰਿਹਾ ਹੈ। ਤਲਾਕ ਦੇ ਕੇਸ ਵੱਧ ਰਹੇ ਹਨ। ਬਹੁਤੀ ਵਾਰ ਇਹ ਵੀ ਹੁੰਦਾ ਹੈ ਕਿ ਤਲਾਕ ਮਗਰੋਂ ਬੱਚੇ ਜਿਹੜੇ ਆ, ਉਹ ਕਿੱਧਰ ਜਾਣ, ਮਾਂ ਕੋਲ ਰਹਿਣ ਜਾਂ ਬਾਪ ਕੋਲ ਜਾਣ। ਇਹ ਵੀ ਬਹੁਤ ਵੱਡੀ ਸਮੱਸਿਆ ਇਸ ਦੌਰ ਦੀ, ਇਸ ਯੁੱਗ ਦੀ ਬਹੁਤ ਵੱਡੀ ਸਮੱਸਿਆ ਹੈ। ਅਜਿਹੇ ਬੱਚੇ ਜਿਨ੍ਹਾਂ ਤੋਂ ਉਹਨਾਂ ਦੀ ਮਾਂ ਜਾਂ ਬਾਪ ਦੋਹਾਂ ਚੋਂ ਇੱਕ ਨੂੰ ਦੂਰ ਕਰ ਦਿੱਤਾ ਜਾਂਦਾ ਹੈ, ਦੂਰ ਹੋ ਜਾਂਦਾ ਜਾਂ ਮਜਬੂਰੀ ਵਸ ਦੂਰ ਹੋ ਜਾਂਦੇ ਆ, ਤਾਂ ਇਹ ਬੱਚੇ ਮਾਨਸਿਕ ਤੌਰ 'ਤੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸ਼ਿਕਾਰ ਹੋ ਜਾਂਦੇ ਹਨ। ਉਹਨਾਂ ਨੂੰ ਦੁਨੀਆ ਦੇ ਲੋਕ ਇੱਕ ਤਰ੍ਹਾਂ ਨਾਲ ਧੋਖਾ ਤੇ ਫਰੇਬ ਕਰਨ ਵਾਲੇ ਪ੍ਰਤੀਤ ਹੁੰਦੇ ਹਨ। ਇਹ ਦੁਨੀਆ ਨਾਲੋਂ ਟੁੱਟ ਕੇ ਇੱਕ ਵੱਖਰੀ ਮਨੋਬਿਰਤੀ ਧਾਰਨ ਕਰ ਲੈਂਦੇ ਹਨ ਤੇ ਰਿਸ਼ਤਿਆਂ ਦੀ ਤਿਕੜਮਬਾਜ਼ੀ ਦਾ ਜਿਹੜਾ ਸੰਤਾਪ ਹੈ, ਉਹ ਸੰਤਾਪ ਇਹ ਬੱਚੇ ਸਾਰੀ ਉਮਰ ਭੋਗਦੇ ਆ। ਸਾਡੇ ਬਜ਼ੁਰਗ ਜੋ ਇੱਕ ਤਰ੍ਹਾਂ ਨਾਲ ਸਾਡੇ ਘਰਾਂ ਦਾ ਜਿਉਂਦਾ ਜਾਗਦਾ ਇਤਿਹਾਸ ਹੁੰਦੇ ਹਨ, ਇਹਨਾਂ ਦੀ ਸਾਂਭ ਸੰਭਾਲ ਕਰਨਾ, ਇਹਨਾਂ ਨੂੰ ਇੱਜ਼ਤ ਮਾਣ ਦੇਣ ਵਾਲੀ ਜਿਹੜੀ ਪ੍ਰਵਿਰਤੀ ਹੈ, ਉਹ ਸਾਡੇ ਸਮਾਜ 'ਚ ਘੱਟ ਹੋਣ ਲੱਗੀ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਬਿਰਧ ਆਸ਼ਰਮਾਂ ਦਾ ਖੁੱਲ੍ਹ ਜਾਣਾ ਇਸ ਗੱਲ ਦਾ ਸੰਕੇਤ ਹੈ ਕਿ ਸਾਡੇ ਬਜ਼ੁਰਗ, ਜਿਨ੍ਹਾਂ ਨੇ ਸਾਰੀ ਉਮਰ ਸਾਨੂੰ ਉਂਗਲੀ ਫੜ ਕੇ ਤੋਰਿਆ ਹੁੰਦਾ ਹੈ, ਜ਼ਮਾਨੇ ਦੇ ਨਾਲ ਚੱਲਣਾ ਸਿਖਾਇਆ ਹੁੰਦਾ ਹੈ, ਜ਼ਮਾਨੇ ਦੇ ਹਾਣ ਦਾ ਬਣਾਉਣ ਦੀ ਹਰ ਕੋਸ਼ਿਸ਼ ਕੀਤੀ ਹੁੰਦੀ ਹੈ, ਉਹ ਹੁਣ ਨਵੀਂ ਪੀੜ੍ਹੀ ਨੂੰ ਇੱਕ ਤਰ੍ਹਾਂ ਨਾਲ ਬੋਝ ਲੱਗਣ ਲੱਗ ਪਿਆ। ਮਾਨਸਿਕ ਤੌਰ 'ਤੇ ਪਰੇਸ਼ਾਨ ਇੱਕ ਬਜ਼ੁਰਗ ਨੂੰ ਉਹਦੀ ਵੱਡੀ ਉਮਰ ਦੀ ਲੜਕੀ, ਵਿਆਹੀ ਵਰੀ ਲੜਕੀ, ਉਹ ਲੈ ਕੇ ਇੱਕ ਡਾਕਟਰ ਕੋਲ ਆਈ ਤੇ ਉਹ ਰੋ ਰੋ ਕੇ ਦੱਸਣ ਲੱਗੀ ਕਿ ਉਸ ਦੇ ਬਾਪ ਨੂੰ ਉਸ ਦੇ ਭਰਾ ਤੇ ਭਰਜਾਈ ਨੇ, ਜਿਹੜੇ ਆਪਣੇ ਬੱਚਿਆਂ ਵਾਲੇ ਨੇ, ਉਹਨਾਂ ਨੇ ਘਰੋਂ ਬਾਹਰ ਕੱਢ ਦਿੱਤਾ ਹੈ। ਮੇਰਾ ਬਾਪ ਨਹਿਰ ਵਿੱਚੋਂ, ਕਹਿੰਦੀ ਹੈ ਕਿ ਡੁੱਬ ਕੇ ਆਤਮ ਹੱਤਿਆ ਕਰਨ ਚੱਲਿਆ ਸੀ। ਉਹ ਕਹਿੰਦੀ ਕਿ ਐਨ ਮੌਕੇ 'ਤੇ ਪਤਾ ਲੱਗਣ 'ਤੇ ਅਸੀਂ ਇਸ ਨੂੰ ਬਚਾ ਲਿਆ। ਉਹ ਕਹਿਣ ਲੱਗੀ ਕਿ ਮੇਰਾ ਸਹੁਰਾ ਪਰਿਵਾਰ ਵੀ ਕੋਈ ਬਹੁਤਾ ਚੰਗਾ ਨਹੀਂ, ਪਰ ਮੈਂ ਧੀ ਹਾਂ, ਮੈਂ ਇਸ ਨੂੰ ਕਿੱਧਰ ਧੱਕਾ ਦੇ ਦਿਆਂ। ਇਹ ਮਾਨਸਿਕ ਤੌਰ 'ਤੇ ਪਰੇਸ਼ਾਨ ਹੈ। ਇਹ ਆਖਦਾ ਹੈ ਕਿ ਜਿਸ ਘਰ ਨੂੰ ਮੈਂ ਮਿਹਨਤਾਂ ਕਰਕੇ ਬਣਾਇਆ ਹੈ, ਜਿਸ ਘਰ ਨੂੰ ਉਸ ਵਿਅਕਤੀ ਨੇ ਜਿਸ ਘਰ ਲਈ ਤਿੱਪ ਤਿੱਪ ਕਰਕੇ ਮੁੜਕਾ ਡੋਲਿਆ ਸੀ, ਬਣਾਇਆ ਸੀ, ਸਵਾਰਿਆ ਸੀ, ਉਸੇ ਘਰ ਵਿੱਚ ਹੁਣ ਉਹ ਰਹਿ ਨਹੀਂ ਸਕਦਾ। ਉਹ ਕਹਿੰਦਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ?
ਉਹ ਰੋ ਰੋ ਕੇ ਆਖਣ ਲੱਗੀ ਕਿ ਉੱਥੇ ਉਸ ਘਰ ਵਿੱਚ ਰਹਿ ਕੇ, ਉਹ ਕਹਿੰਦੀ ਕਿ ਕਿਵੇਂ ਗੁਜ਼ਾਰਾ ਕਰੇਗਾ, ਜਿੱਥੇ ਇੱਜ਼ਤ ਮਾਣ, ਰੋਟੀ, ਕੱਪੜਾ, ਬਿਸਤਰਾ ਮਿਲਣ ਦੀ ਥਾਂ ਹਰ ਵੇਲੇ ਇਹਦੇ ਨਾਲ ਕਲੇਸ਼ ਹੁੰਦਾ ਹੈ, ਇਹਨੂੰ ਝਿੜਕਾਂ ਪੈਂਦੀਆਂ ਤੇ ਹਰ ਰੋਜ਼ ਇਹਦੇ ਨਾਲ ਘਟੀਆ ਵਿਹਾਰ ਹੁੰਦਾ ਹੈ। ਇਹ ਸਮਝਣਾ ਚਾਹੀਦਾ ਇਹਨੂੰ, ਤੇ ਕਹਿੰਦੀ ਹੈ ਕਿ ਸਮਝ ਨਹੀਂ ਰਿਹਾ। ਸਾਰੀ ਉਮਰ ਇੱਜ਼ਤ ਮਾਣ ਤੇ ਸਵੈਮਾਨ ਨਾਲ ਜਿਉਣ ਵਾਲੇ ਉਸ ਬਜ਼ੁਰਗ ਨੂੰ ਇਹ ਗੱਲ ਕਿਵੇਂ ਵੀ ਮਨਜ਼ੂਰ ਨਹੀਂ ਸੀ ਕਿ ਉਮਰ ਦੇ ਆਖਰੀ ਪੜਾਅ ਤੇ ਉਹ ਧੀ ਦੇ ਬੂਹੇ ਤੇ ਬੋਝ ਬਣ ਕੇ ਰਵੇ। ਸੋਸ਼ਲ ਮੀਡੀਆ ਦੇ ਇਸ ਦੌਰ ਵਿੱਚ ਸੋਸ਼ਲ ਮੀਡੀਆ ਦੇ ਵਿਸਥਾਰ ਨੇ ਰਿਸ਼ਤਿਆਂ ਨੂੰ ਇੱਕ ਤਰ੍ਹਾਂ ਨਾਲ ਨਵੇਂ ਢੰਗ ਨਾਲ ਪ੍ਰਭਾਵਿਤ ਕਰਨਾ ਸ਼ੁਰੂ ਕੀਤਾ ਹੈ। ਮਨੁੱਖ ਹੁਣ ਮੋਬਾਇਲ ਦੀ ਸਕਰੀਨ ਰਾਹੀਂ ਦੋਸਤੀਆਂ ਅਤੇ ਰਿਸ਼ਤੇਦਾਰੀਆਂ ਪਾਉਣ ਵਿੱਚ ਲੱਗਿਆ ਹੋਇਆ ਹੈ। ਇੰਟਰਨੈਟ ਤੇ ਬਣੀਆਂ ਦੋਸਤੀਆਂ ਸਾਡੇ ਲਈ ਖੁਸ਼ੀ, ਗਮੀ, ਅਹਿਮੀਅਤ ਅਤੇ ਬੇਗਾਨਗੀ ਦੇ ਜਿਹੜੇ ਅਹਿਸਾਸ ਨੇ, ਉਹ ਪੈਦਾ ਕਰਨ ਲੱਗੀਆਂ ਹੋਈਆਂ। ਸਾਡਾ ਸਮਾਜ ਇਹਨਾਂ ਵਰਤਾਰਿਆਂ ਤੋਂ ਲਗਾਤਾਰ ਪ੍ਰਭਾਵਿਤ ਹੋ ਰਿਹਾ ਹੈ। ਅਕਸਰ ਲੋਕ, ਖਾਸ ਕਰਕੇ ਨੌਜਵਾਨ ਪੀੜ੍ਹੀ, ਬੈਠੀ ਆਪਣੇ ਪਰਿਵਾਰ ਵਿੱਚ ਹੋਵੇਗੀ, ਪਰ ਚੈਟਿੰਗ, ਗੱਲਬਾਤ ਕਿਤੇ ਹੋਰ ਹੋ ਰਹੀ ਹੋਵੇਗੀ। ਇਹ ਇੱਕ ਤਰ੍ਹਾਂ ਨਾਲ ਇਹ ਅਸੀਂ ਕਹਿ ਸਕਦੇ ਹਾਂ ਕਿ ਜਿਵੇਂ ਪੰਜਾਬੀ ਦਾ ਅਖਾਣ ਹੈ ਕਿ ਫੜੀਆਂ ਛੱਡ ਕੇ ਉੱਡੀਆਂ ਉੱਡਦੀਆਂ ਮਗਰ ਭੱਜਣ ਵਰਗੀ ਸਥਿਤੀ ਹੈ। ਸਾਡੀ ਉੱਡਦੀਆਂ ਮਗਰ ਭੱਜਣ ਵਾਲੀ ਮਾਨਸਿਕਤਾ ਹੈ। ਇਸ ਨਾਲ ਸਾਡੇ ਰਿਸ਼ਤੇ ਨਾਤੇ ਵੀ ਪ੍ਰਭਾਵਿਤ ਹੋ ਰਹੇ ਹਨ ਤੇ ਅਸੀਂ ਸਾਡਾ ਜਿਹੜਾ ਵਿਅਕਤੀਤਵ ਹੈ, ਉਹ ਵੀ ਖੰਡਿਤ ਹੋ ਰਿਹਾ ਹੈ। ਇੰਟਰਨੈਟ ਦੇ ਇਸ ਦੌਰ ਵਿੱਚ ਸਾਡੇ ਅੰਦਰੋਂ ਇੱਕ ਤਰ੍ਹਾਂ ਨਾਲ ਜਿਹੜੇ ਸਾਡੇ ਅੰਦਰ ਸ਼ੱਕ, ਤੌਖਲੇ, ਡਰ, ਫਿਕਰ, ਸਹਿਮ ਉਹ ਵੱਧ ਰਿਹਾ, ਸਹਿਜ, ਸ਼ੁਕਰ ਤੇ ਸੰਵੇਦਨਾ ਜਿਹੜੀ ਹੈ ਉਹ ਘੱਟ ਹੋ ਰਹੀ ਹੈ। ਪੰਜਾਬੀ ਸਮਾਜ ਵਿੱਚ ਪਿਛਲੇ ਅਰਸੇ ਤੋਂ ਬਾਹਰ ਜਾ ਕੇ ਵਸਣ ਦੀ ਜਿਹੜੀ ਪ੍ਰਵਿਰਤੀ ਹੈ, ਬੇਸ਼ੱਕ ਹੋਰ ਬਹੁਤ ਸਾਰੇ ਇਹਦੇ ਕਾਰਨ ਹੋਣਗੇ, ਪਰ ਨਵੀਂ ਪੀੜ੍ਹੀ ਵਿੱਚ ਆਪਣੇ ਢੰਗ ਨਾਲ ਬਣਾਏ ਉਸਾਰੇ ਰਿਸ਼ਤਿਆਂ ਦੀ ਵੀ ਇਸ ਵਿੱਚ ਬਹੁਤ ਵੱਡੀ ਭੂਮਿਕਾ ਹੈ। ਇਹ ਵੇਖਿਆ ਗਿਆ ਹੈ ਕਿ ਜਿਹੜੇ ਪਰਿਵਾਰਾਂ ਵਿੱਚ ਨਿੱਕੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰੇ ਵੱਡੇ ਛੋਟੇ ਇੱਕੋ ਪਰਿਵਾਰ ਵਿੱਚ ਰਹਿੰਦੇ ਆ, ਉਹ ਪਰਿਵਾਰ ਵਧੇਰੇ ਖੁਸ਼ਹਾਲ ਹੁੰਦੇ ਆ। ਜਪਾਨ ਵਿੱਚ ਬਜ਼ੁਰਗਾਂ ਦਾ ਬੜਾ ਸਤਿਕਾਰ ਕੀਤਾ ਜਾਂਦਾ ਹੈ। ਇੱਥੇ ਪਰਿਵਾਰਕ ਲੜਾਈਆਂ, ਝਗੜੇ, ਕਲੇਸ਼ ਉਹ ਵੀ ਬਹੁਤ ਘੱਟ ਹੁੰਦੇ ਆ। ਇੱਥੇ ਅਸੀਂ ਵੇਖ ਸਕਦੇ ਹਾਂ ਕਿ ਅੱਸੀ ਅੱਸੀ ਸਾਲ ਦੇ ਬਜ਼ੁਰਗ ਵੀ ਨੌਜਵਾਨਾਂ ਵਾਂਗ ਕੰਮ ਕਰਦੇ ਹਨ, ਬੜੇ ਐਕਟਿਵ ਹੁੰਦੇ ਆ। ਇਸ ਦਾ ਕਾਰਨ ਇਹੋ ਹੀ ਹੈ ਕਿ ਬਜ਼ੁਰਗਾਂ ਦਾ ਜਿਹੜਾ ਮਾਣ ਸਤਿਕਾਰ ਬਹੁਤ ਹੈ। ਬਜ਼ੁਰਗਾਂ ਦਾ ਜੀਵਨ ਵਿੱਚ ਉਤਸ਼ਾਹ ਬਣਿਆ ਰਹਿੰਦਾ ਹੈ ਅਤੇ ਉਹ ਲੰਮੀ ਉਮਰ ਭੋਗਦੇ ਹਨ। ਇਹ ਵੀ ਵੇਖਿਆ ਗਿਆ ਹੈ ਕਿ ਜਦੋਂ ਇੱਕ ਹੀ ਵਿਹੜੇ ਵਿੱਚ ਇੱਕ ਹੀ ਪਰਿਵਾਰ ਦੇ ਬਜ਼ੁਰਗ ਤੋਂ ਲੈ ਕੇ ਬੱਚਿਆਂ ਤੱਕ ਸਾਰੇ ਜੀਅ ਹੁੰਦੇ ਹਨ, ਤਾਂ ਇਹਨਾਂ ਪਰਿਵਾਰਾਂ ਵਿੱਚ ਜੇਕਰ ਇੱਕ ਮੈਂਬਰ ਨੂੰ ਦੂਜੇ ਮੈਂਬਰ ਪ੍ਰਤੀ ਕੋਈ ਸ਼ਿਕਾਇਤ ਵੀ ਹੈ, ਕੋਈ ਮਨ ਮੁਟਾਵ ਵੀ ਹੈ, ਕੋਈ ਲੜਾਈ ਝਗੜਾ ਵੀ ਹੈ, ਤਾਂ ਹੋਰ ਮੈਂਬਰਾਂ ਨਾਲ ਉਹ ਆਪਣੀ ਗੱਲ ਸਾਂਝੀ ਕਰ ਲੈਂਦਾ ਹੈ ਤੇ ਉਦੋਂ ਤੱਕ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਹੋ ਜਾਂਦਾ ਹੈ। ਪਿਛਲੇ ਅਰਸੇ ਤੋਂ ਪੰਜਾਬੀ ਸਮਾਜ ਵਿੱਚ ਬਾਹਰਲੇ ਮੁਲਕਾਂ ਨੂੰ ਜਾ ਕੇ ਤੇ ਉਸੇ ਵਸਣ ਦੀ ਜਿਹੜੀ ਇੱਕ ਹੋੜ ਜਿਹੀ ਲੱਗੀ ਹੋਈ ਹੈ, ਉਹਦੇ ਵਿੱਚ ਸਾਡੇ ਰਿਸ਼ਤੇ ਨਾਤੇ ਜਿਹੜੇ ਨੇ ਉਹ ਬਹੁਤ ਹੱਦ ਤੱਕ ਪ੍ਰਭਾਵਿਤ ਹੋਏ ਹਨ। ਬਹੁਤੇ ਘਰਾਂ ਦੇ ਬੱਚੇ ਬਾਹਰਲੇ ਮੁਲਕਾਂ ਦਾ ਰੁੱਖ ਕਰ ਗਏ, ਮਗਰੋਂ ਘਰ ਵਿੱਚ ਰਹਿ ਗਏ ਮਾਪਿਆਂ ਕੋਲ ਉਹਨਾਂ ਦਾ ਜਿਹੜਾ ਰਿਸ਼ਤਾ ਹੈ ਉਹ ਕੇਵਲ ਫੋਨ 'ਤੇ ਗੱਲਬਾਤ ਕਰਨ ਤੱਕ ਹੀ ਸੀਮਿਤ ਹੋ ਕੇ ਰਹਿ ਗਿਆ। ਫੋਨ 'ਤੇ ਹੁੰਦੀ ਇਹ ਗੱਲਬਾਤ ਹੌਲੀ ਹੌਲੀ ਘਟਣ ਲੱਗਦੀ ਹੈ ਤੇ ਫਿਰ ਇੱਕ ਦਿਨ ਅਜਿਹਾ ਆਵੇਗਾ ਜਾਂ ਆਉਣਾ ਹੀ ਹੁੰਦਾ ਹੈ ਕਿ ਬੱਚੇ ਜਿਹੜੇ ਨੇ ਉਹ ਆਪਣੀ ਦੁਨੀਆ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਆ, ਆਪਣੀ ਦੁਨੀਆ ਦੇ ਵਿੱਚ ਉਹ ਰੁੱਝ ਜਾਂਦੇ ਆ ਤੇ ਇੱਧਰ ਮਾਪਿਆਂ ਨੂੰ ਉਹਨਾਂ ਦਾ ਜਿਹੜਾ ਇਕਲਾਪਾ ਹੈ ਉਹ ਵੱਢ ਵੱਢ ਖਾਣ ਲੱਗਦਾ ਹੈ। ਇਹੋ ਹੀ ਕਾਰਨ ਹੈ ਕਿ ਅੱਜ ਸਾਡੇ ਸਮਾਜ ਦੇ ਵੱਡੀ ਗਿਣਤੀ ਲੋਕ ਵੱਖ ਤਰ੍ਹਾਂ ਵੱਖ-ਵੱਖ ਤਰ੍ਹਾਂ ਦੀਆਂ ਮਾਨਸਿਕ ਪਰੇਸ਼ਾਨੀਆਂ, ਮੁਸ਼ਕਲਾਂ, ਟੈਨਸ਼ਨਾਂ ਦਾ ਸ਼ਿਕਾਰ ਬਣ ਰਹੇ ਆ। ਅੱਜ ਲੋੜ ਹੈ ਕਿ ਅਸੀਂ ਰਿਸ਼ਤਿਆਂ ਦੀ ਅਹਿਮੀਅਤ ਨੂੰ ਸਮਝੀਏ। ਰਿਸ਼ਤਿਆਂ ਦਾ ਮੁਲਾਂਕਣ ਪੈਸੇ ਤੇ ਜਾਇਦਾਦ ਦੇ ਆਧਾਰ 'ਤੇ ਕਰਨਾ ਬੰਦ ਕਰਨਾ ਚਾਹੀਦਾ ਹੈ। ਅਸੀਂ ਆਪਣਿਆਂ ਨਾਲ ਆਪਣਿਆਂ ਵਰਗਾ ਵਿਹਾਰ ਕਰੀਏ। ਜੀਵਨ ਪ੍ਰਤੀ ਬਜ਼ੁਰਗਾਂ ਦੇ ਤਜਰਬੇ ਤੋਂ ਕੁਝ ਸਿੱਖੀਏ ਅਤੇ ਉਹਨਾਂ ਦਾ ਸਤਿਕਾਰ ਕਰੀਏ। ਚੀਨ ਦਾ ਇੱਕ ਬੜਾ ਦਿਲਚਸਪ ਅਖਾਣ ਹੈ, ਉਹ ਕਹਿੰਦੇ ਆ ਕਿ ਸਫਲ ਹੋਣ ਲਈ ਤਿੰਨ ਬਜ਼ੁਰਗਾਂ ਦੀ ਸਲਾਹ ਲਓ। ਇਸ ਦੇ ਨਾਲ ਨਾਲ ਸਾਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਜਿੱਥੇ ਚਾਰ ਭਾਂਡੇ ਹੋਣਗੇ ਉਹ ਖੜਕਦੇ ਵੀ ਹਨ। ਜੇਕਰ ਪਰਿਵਾਰਕ ਤੌਰ 'ਤੇ ਸਾਡੇ ਵਿੱਚ ਕਿਸੇ ਨਾਲ ਕੋਈ ਕਿਹਾ ਸੁਣੀ ਹੋਈ ਹੈ ਜਾਂ ਕਿਸੇ ਨਾਲ ਕੋਈ ਛੋਟਾ ਮੋਟਾ ਲੜਾਈ ਝਗੜਾ ਹੋਇਆ ਹੈ, ਤਾਂ ਕੋਸ਼ਿਸ਼ ਇਹ ਕਰਨੀ ਚਾਹੀਦੀ ਕਿ ਇਸ ਨੂੰ ਲੰਮਾ ਨਾ ਖਿੱਚਿਆ ਜਾਵੇ। ਕੁਝ ਘੰਟੇ ਦੇ ਵਕਫੇ ਮਗਰੋਂ ਹਾਲਾਤ ਨੂੰ ਸੁਖਾਵੇਂ ਬਣਾਉਣ ਦਾ ਯਤਨ ਕੀਤਾ ਜਾਣਾ ਚਾਹੀਦਾ ਹੈ। ਪਤੀ ਪਤਨੀ ਦਰਮਿਆਨ ਹੋਇਆ ਲੜਾਈ ਝਗੜਾ ਇੱਕ ਦਿਨ ਤੋਂ ਲੰਮਾ ਨਹੀਂ ਹੋਣਾ ਚਾਹੀਦਾ। ਆਮ ਹਾਲਤਾਂ ਵਿੱਚ ਸਾਨੂੰ ਆਪਸੀ ਲੜਾਈਆਂ ਝਗੜਿਆਂ ਦਾ ਵਿਸ਼ਲੇਸ਼ਣ ਕਰਦੇ ਰਹਿਣਾ ਚਾਹੀਦਾ ਹੈ ਅਤੇ ਪਰਿਵਾਰ ਦੇ ਹਰ ਜੀਅ ਨੂੰ ਇਸ ਗੱਲ ਲਈ ਸਹਿਮਤ ਕਰਨਾ ਚਾਹੀਦਾ ਹੈ ਕਿ ਆਪਣਾ ਕੋਈ ਵੀ ਲੜਾਈ ਝਗੜਾ ਜਿਹੜਾ ਭਵਿੱਖ ਵਿੱਚ ਹੋਣਾ ਹੈ ਜਾਂ ਇਸ ਵੇਲੇ ਹੋ ਰਿਹਾ ਹੈ, ਉਹ ਇੱਕ ਜਾਂ ਦੋ ਘੰਟੇ ਤੋਂ ਵਧੇਰੇ ਲੰਮਾ ਨਹੀਂ ਹੋਣਾ ਚਾਹੀਦਾ। ਇੱਕ ਦੋ ਘੰਟੇ ਸਾਡਾ ਇੱਕ ਦੂਜੇ ਨਾਲ ਮਨ ਮੁਟਾਵ ਹੋਵੇ, ਉਸ ਤੋਂ ਬਾਅਦ ਫਿਰ ਹਾਲਾਤ ਨਾਰਮਲ ਹੋਵੇ। ਸਾਨੂੰ ਦੂਜਿਆਂ ਨਾਲ ਚੰਗਾ ਵਿਹਾਰ ਕਰਨਾ ਚਾਹੀਦਾ ਹੈ। ਦੂਜਿਆਂ ਨਾਲ ਮਿਲਵਰਤਨ ਤੇ ਸਹਿਯੋਗ ਕਰਕੇ ਹੀ ਅਸੀਂ ਜੀਵਨ ਨੂੰ ਖੁਸ਼ਹਾਲ ਬਣਾ ਸਕਦੇ ਹਾਂ। ਅੱਜ ਦੀ ਇਹ ਗੱਲਬਾਤ ਕਿਵੇਂ ਲੱਗੀ, ਇਹਦੇ ਬਾਰੇ ਤੁਸੀਂ ਆਪਣੇ ਕਮੈਂਟਸ ਕਰਕੇ ਜ਼ਰੂਰ ਦੱਸਣਾ। ਸੋਚ ਵਿਚਾਰ ਟੀਵੀ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਇਹਦੇ ਨਾਲ ਸਾਂਝ ਬਣਾਈ ਰੱਖਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।